ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਸੜਕ ਨਿਰਮਾਣ ਦਾ ਰੱਖਿਆ ਨੀਂਹ ਪੱਥਰ। ਰੰਜਿਸ਼ ਤਹਿਤ ਗੋਲੀਆਂ ਚਲਾਉਣ ਵਾਲੇ ਥਾਣਾ ਸਦਰ ਪੁਲਿਸ ਨੇ ਕੀਤੇ ਕਾਬੂ। Fastway ਨੈਟ ਪਲੱਸ ਦੀ ਚੜ੍ਹਦੀ ਕਲਾ ਲਈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਕੀਤੀ ਗਈ ਅਰਦਾਸ ਬੇਨਤੀ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਨੈਸ਼ਨਲ ਹਾਈਵੇ 15 ਤੋਂ ਤਲਵੰਡੀ ਦਸੰਧਾ ਸਿੰਘ ਰੋਡ ਤੱਕ ਬਣਨ ਵਾਲੀ ਸੜਕ ਦਾ ਨੀਂਹ ਪੱਥਰ ਰੱਖਿਆ। ਉਹਨਾਂ ਦੱਸਿਆ ਕਿ ਕਰੀਬ 6 ਕਿਲੋਮੀਟਰ ਸੜਕ 5 ਕਰੋੜ 50 ਲੱਖ ਰੁਪਏ ਦੀ ਲਾਗਤ ਨਾਲ ਬਣਾਈ ਜਾਵੇਗੀ ਅਤੇ ਪੰਜਾਬ ਮੰਡੀ ਬੋਰਡ ਇਸ ਸੜਕ ਦੀ ਨਿਗਰਾਨੀ ਕਰੇਗਾ।
ਅੱਜ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਅਧੀਨ ਜੇਠੂਵਾਲ ਨੈਸ਼ਨਲ ਹਾਈਵੇ 15 ਤੋਂ ਲੈ ਕੇ ਤਲਵੰਡੀ ਦਸੰਧਾ ਸਿੰਘ ਤੱਕ 6.05 ਕਿਲੋਮੀਟਰ ਜਿਹੜੀ ਸੜਕ ਹੈ, ਉਹਦਾ ਉਦਘਾਟਨ ਕੀਤਾ ਹੈ, ਨੀਂਹ ਪੱਥਰ ਰੱਖਿਆ ਹੈ। ਇਹਦੀ ਕੁੱਲ ਕਾਸਟ ਜਿਹੜੀ ਆ, ਉਹ 5.5 ਕਰੋੜ ਰੁਪਏ ਦੇ ਕਰੀਬ ਆਉਣੀ ਹੈ ਔਰ ਅੱਜ ਦੇ ਦਿਨ ਸ਼ੁਰੂ ਹੋਣੀ ਹੈ ਤੇ 23/12 ਤੱਕ ਇਹ ਕੰਪਲੀਟ ਹੋਏਗੀ। ਸੋ ਇਹਦੀ ਬਹੁਤ ਵੱਡੀ ਭਾਰੀ ਮੰਗ ਸੀ ਇਸ ਇਲਾਕੇ ਤੋਂ ਔਰ ਉਹ ਮੰਗ ਨੂੰ ਪੂਰੇ ਕਰਦੇ ਹੋਏ, ਕਿਉਂਕਿ ਅਸੀਂ ਇਹ ਸਾਡੇ ਰੂਟੀਨ ਦੇ ਵਿੱਚ ਅਸੀਂ ਸਾਰੀਆਂ ਸੜਕਾਂ ਭੇਜਦੇ ਹਾਂ ਔਰ ਕਾਫੀ ਸੜਕਾਂ ਐਤਕੀ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਅਧੀਨ ਚ ਆ ਚੁੱਕੀਆਂ ਨੇ ਔਰ ਇਹ ਸੜਕ ਜਿਹੜੀ ਹੈ, ਇਹ ਉੱਥੋਂ ਤੱਕ ਬਹੁਤ ਵਧੀਆ ਕੁਆਲਿਟੀ ਦਾ ਕੰਮ ਜਿਹੜਾ ਇਹਦਾ ਹੋ ਕੇ ਦਿੱਤਾ ਜਾਏਗਾ। ਪੰਜਾਬ ਮੰਡੀ ਬੋਰਡ ਜਿਹੜਾ ਇਹਦੀ ਨਿਗਰਾਨੀ ਕਰੇਗਾ।
ਪਿਛਲੇ ਦਿਨੀ ਮੁਸਤਫਾਬਾਦ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜੇ ਦੌਰਾਨ ਗੋਲੀਆਂ ਅਤੇ ਇੱਟਾਂ ਰੋੜੇ ਚਲਾਏ ਗਏ ਸਨ, ਜਿਸ ਤੇ ਕਾਰਵਾਈ ਕਰਦਿਆਂ ਥਾਣਾ ਸਦਰ ਦੀ ਪੁਲਿਸ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਅਤੇ ਵਾਰਦਾਤ ਸਮੇਂ ਵਰਤਿਆ ਲਾਇਸੈਂਸੀ ਰਿਵਾਲਵਰ ਸਮੇਤ ਤਿੰਨ ਖੋਲ 32 ਬੋਰ ਅਤੇ ਦੋ ਰੌਂਦ ਜ਼ਿੰਦਾ 32 ਬੋਰ ਬਰਾਮਦ ਕੀਤੇ ਗਏ। ACP Maninderpal Singh ਨੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਆਈ 30/11 ਨੂੰ ਰਾਤ ਤਕਰੀਬਨ 11 ਕੁ ਵਜੇ। ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰਨ ਡਏ ਨੇ। ਸਾਡੇ SHO ਸਾਹਿਬ ਸਰਦਾਰ ਹਰਿੰਦਰ ਸਿੰਘ, ਸਾਡੇ ਚੌਂਕੀ ਇੰਚਾਰਜ ਗੁਰਜੀਤ ਸਿੰਘ, ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ। ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ, ਉੱਥੇ ਸਾਨੂੰ ਕੁਝ ਖੋਲ ਮਿਲੇ। ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ FIR launch ਕੀਤੀ। FIR number 270 1/12/24 under section 109, 125, 351 BNS arms act ਨਾਲ।
ਉਹ ਤੋਂ ਬਾਅਦ SHO ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਚੌਂਕੀ ਇੰਚਾਰਜ ਗੁਰਜੀਤ ਸਿੰਘ ਨੇ ਆਪਣੀਆਂ ਪਾਰਟੀਆਂ ਬਣਾ ਕੇ ਦੋਵਾਂ ਦੋਸ਼ੀਆਂ ਨੂੰ ਬੜੀ ਜਲਦੀ ਹੀ ਵਿਦ ਵੈਪਨ ਅਰੈਸਟ ਕੀਤਾ ਹੈ। ਇੱਕ ਦਾ ਨਾਮ ਮਨਦੀਪ ਸਿੰਘ ਉਰਫ ਮੋਨੂ, ਇੱਕ ਦਾ ਨਾਮ ਰੋਹਿਤ ਉਰਫ ਗੰਜਾ। ਤੁਹਾਡੇ ਜਾਣਕਾਰੀ ਵਾਸਤੇ ਹੈ ਕਿ ਮਨਦੀਪ ਸਿੰਘ ਮੋਨੂ ਦੇ ਉੱਪਰ ਪਹਿਲਾਂ ਵੀ ਇੱਕ ਪਰਚਾ ਹੈਗਾ 14/21 ਅੰਡਰ ਸੈਕਸ਼ਨ 452, 323 ਐਕਸਟਰਾ, ਪਹਿਲਾਂ ਵੀ ਪਰਚਾ ਹੈਗਾ।
Fastway net plus ਦੀ ਚੜ੍ਹਦੀ ਕਲਾ ਲਈ ਗੁਰਦੁਆਰਾ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਗੰਜ ਸਾਹਿਬ ਵਿਖੇ Fastway ਨੈਟ ਪਲੱਸ ਦੇ ਸਰਦਾਰ ਗੁਰਿੰਦਰਜੀਤ ਸਿੰਘ ਬੱਬੀ ਅਤੇ ਪਰਿਵਾਰ ਵੱਲੋਂ ਨਿਸ਼ਾਨ ਸਾਹਿਬ ਤੇ ਉਤਾਰਾ ਚੜਾਇਆ ਗਿਆ। ਇਸ ਮੌਕੇ ਸਮੂਹ Fastway net plus ਦੀ ਮੈਨੇਜਮੈਂਟ ਸਟਾਫ ਦੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕੀਤੀ ਗਈ। ਇਸ ਮੌਕੇ ਮਨਦੀਪ ਸਿੰਘ ਮੰਨਾ, ਹਰਦਿਆਲ ਸਿੰਘ, ਪਵਨ ਕੁਮਾਰ ਪੱਪੂ, ਮੈਨੇਜਰ ਹਰਪ੍ਰੀਤ ਸਿੰਘ, ਜਗਜੀਤ ਸਿੰਘ ਖਾਲਸਾ ਵੀ ਹਾਜ਼ਰ ਸਨ।
ਪ੍ਰਭ ਪੂਰਨ ਕਾਮ, ਪ੍ਰਭ ਪੂਰਨ ਕਾਮ, ਤੂੰ ਜਾਣਤ ਮੈਂ ਕਿਛ ਨਾਹੀ, ਭਵ ਖੰਡਨ ਰਾਮ, ਤੂੰ ਜਾਣਤ।
ਰਾਊਂਡ ਟੇਬਲ ਅੰਮ੍ਰਿਤਸਰ ਵੱਲੋਂ ਨੋਵੈਲਟੀ ਗਰੁੱਪ ਦੇ ਸਹਿਯੋਗ ਨਾਲ ਪਿੰਡ ਕੋਟਲੀ ਸੱਕਿਆਂਵਾਲੀ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਬੱਚਿਆਂ ਨੂੰ ਭਾਰੀ ਮਾਤਰਾ ਵਿੱਚ ਗਰਮ ਟਰੈਕ ਸੂਟ, ਗਲਵਜ਼ ਅਤੇ ਟੋਪੀਆਂ ਵੰਡੀਆਂ ਗਈਆਂ। ਇਸ ਮੌਕੇ ਨੈਸ਼ਨਲ ਪ੍ਰੈਜ਼ੀਡੈਂਟ ਮਿਸਟਰ ਚੇਤਨਦੇਵ ਸਿੰਘ, ਏਰੀਆ 18 ਦੇ ਚੇਅਰਮੈਨ ਅੰਤਰਪ੍ਰੀਤ ਸਿੰਘ, ਅੰਮ੍ਰਿਤਸਰ ਦੇ ਚੇਅਰਮੈਨ ਨਿਤਿਨ ਮਹਿਰਾ, ਵਾਈਸ ਚੇਅਰਮੈਨ ਕਸ਼ਪ ਖੰਨਾ, ਸੈਕਟਰੀ CA Saurav Khanna, ਟੇਬਲਰ ਅਨਿਸ਼ ਖੰਨਾ ਸਮੇਤ ਹੋਰ ਟੇਬਲਰਸ ਵੀ ਮੌਜੂਦ ਸਨ।
ये ਪਿੰਡ कोटली है, गवर्नमेंट एलिमेंट्री स्कूल है कोटली साकियाँ। तो इधर हम लोग आज से कोई 15 दिन पहले चिल्ड्रंस डे के इवेंट पे आए थे। हमने बच्चों के साथ इधर गेम्स खेली थी, बच्चों को टॉफ़ीज़ बांटी थी। तो हमको यहाँ पर प्रिंसिपल मैम ने, सरपंच साहब ने, जो लोग सारे टीचर्स मिले, उन्होंने बोला कि मतलब हमको भी फील हुआ कि यहाँ पर बच्चों के पास वुलन ड्रेसेस नहीं थी, प्रॉपर स्कूल ड्रेस नहीं थी, बच्चों के पास वुलन कैप्स वगैरह, सॉक्स नहीं थे। तो then we decided as a Round Table India के मेंबर्स होके कि हमारा फ़र्ज़ बनता है कि हम उनकी हेल्प करें। तो हम लोगों ने इनके स्कूल के बच्चों के लिए 106 वोलन ट्रैक सूट्स लुधियाना से बनवाए ऑन ऑर्डर। ये स्कूल का डिज़ाइन लिया और इनके लिए हमने वुलन कैप्स और वुलन ग्लव्स और वुलन सॉक्स ऑर्डर की और आज हम इधर सारे राउंड टेबल अमृतसर के मेंबर्स, मैडम्स और सरपंच साहब की और सबकी उपस्थिति में इधर इन सबको हम गिफ्ट करने आए हैं जी। हम लोग जौन सा एनजीओ चलाते हैं राउंड टेबल के नाम से, ये लोग हम फंड रेस करते हैं। इस चैरिटी, इस सोशल कॉज के लिए हमने अपने किसी अजीज़ मित्र को रिक्वेस्ट की कि ऐसे स्कूल के अंदर हमको ये प्रॉब्लम नज़र आई, तो उन्होंने इस सोशल कॉज के लिए हमको हेल्प किया और हमने उस पैसों के थ्रू आज हम इन बच्चों के लिए अच्छे कपड़े बनवा पाए हैं। तो उनकी दुआओं से हम तो यही उम्मीद करते हैं कि चलो उनकी दुआओं से हमको कुछ ना कुछ अच्छा फल मिलेगा। We work for the social cause.
ਜੇਕਰ ਤੁਸੀਂ ਸਮਰੱਥ ਹੋ ਤਾਂ ਸਰਕਾਰੀ ਸਕੂਲਾਂ ਦੇ ਬੱਚੇ ਜਾਂ ਫਿਰ ਆਪਣੇ ਨਜ਼ਦੀਕੀ ਬੱਚਿਆਂ ਤੱਕ ਪਹੁੰਚ ਕਰੋ, ਤਾਂ ਜੋ ਬੱਚੇ ਆਪਣਾ ਭਵਿੱਖ ਸਵਾਰ ਸਕਣ। ਇਸੇ ਤਰ੍ਹਾਂ ਦਾ ਉਪਰਾਲਾ ਅੱਜ ਇੱਕ ਸਰਕਾਰੀ ਸਕੂਲ ਦੇ ਵਿੱਚ ਸੰਸਥਾ ਵੱਲੋਂ ਕੀਤਾ ਗਿਆ ਹੈ, ਜੋ ਸ਼ਲਾਘਾਯੋਗ ਹੈ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, ਫਾਸਟਵੇ ਨਿਊਜ਼।
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਨੌਕਰੀ ਛੱਡ ਚੁੱਕੇ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਤਰਨਤਾਰਨ ਪੁਲਿਸ ਅਤੇ ਬੀਐਸਐਫ ਵੱਲੋਂ ਸਾਂਝੇ ਸਰਚ ਆਪਰੇਸ਼ਨ ਦੌਰਾਨ 510 ਗ੍ਰਾਮ ਹੈਰੋਇਨ ਅਤੇ ਦੋ ਡਰੋਨ ਬਰਾਮਦ ਕਰ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ। ਇਸਕੌਨ ਅੰਮ੍ਰਿਤਸਰ ਵੱਲੋਂ ਪ੍ਰਧਾਨ ਇੰਦਰਾਨੁਜ ਦਾਸ ਦੀ ਦੇਖਰੇਖ ਹੇਠ ਸ਼੍ਰੀ ਜਗਨਨਾਥ ਕਥਾ ਕਰਵਾਈ ਗਈ, ਜਿਸ ਵਿੱਚ ਸ਼ਰਧਾਲੂਆਂ ਨੇ ਭਗਵਾਨ ਜਗਨਨਾਥ ਦੀ ਇਲਾਹੀ ਕਥਾ ਦਾ ਆਨੰਦ ਮਾਣਿਆ। ਇਹ ਕਥਾ ਪਰਮ ਪੂਜਯ ਸ਼੍ਰੀ ਨਵਜੋਗੇਂਦਰ ਸਵਾਮੀ ਜੀ ਮਹਾਰਾਜ ਵੱਲੋਂ ਕੀਤੀ ਗਈ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਵੱਲੋਂ ਵਿਸ਼ੇਸ਼ ਹਾਜ਼ਰੀ ਭਰੀ ਗਈ। ਪ੍ਰੋਗਰਾਮ ਦੀ ਸਮਾਪਤੀ ਮਹਾਪ੍ਰਸਾਦ ਵੰਡਣ ਨਾਲ ਹੋਈ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ, ਸਾਬਕਾ ਸਾਂਸਦ ਸ਼ਵੇਤ ਮਲਿਕ, ਹਰਿੰਦਰ ਸਿੰਘ ਸੰਧੂ, ਕੁਮਾਰ ਅਮਿਤ, ਸੁਭੀ ਵਰਮਾ, ਹਰੀਸ਼ ਅਨੇਜਾ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
संन्यासी his holiness Navgendra महाराज आज एक बड़ी अनोखी जगन्नाथ भगवान की कथा कर रहे हैं। ये कथा एक मुसलमान भक्त की है, साल बेग। ये साल बेग जी इतने बड़े भक्त भगवान के थे, मुसलमान भक्त, कि ये वृंदावन से भगवान की रथ यात्रा में आने की अभिलाषा रखते थे।
आज यहाँ पे इस्कॉन टेम्पल की तरफ से बहुत बड़ा प्रोग्राम किया जा रहा है।
और यहाँ पे हमारे बहुत ही प्यारे गुरु श्री योगेंद्र स्वामी महाराज, जो कि उधमपुर से यहाँ पे आए हैं, और आज कथा का दूसरा दिन है और ये कथा कल से शुरू हुई थी, अभी ये 3 तारीख तक चलेगी।
ਵਿਧਾਨ ਸਭਾ ਹਲਕਾ ਕੇਂਦਰੀ ਅਧੀਨ ਆਉਂਦੀ ਵਾਰਡ ਨੰਬਰ 71 ਵਿਖੇ ਕਈ ਵਿਕਾਸ ਕੰਮ ਹੋਣ ਵਾਲੇ ਨੇ, ਜਿਨ੍ਹਾਂ ਵੱਲ ਸਰਕਾਰ ਅਤੇ ਸੰਬੰਧਿਤ ਵਿਭਾਗ ਦਾ ਕੋਈ ਧਿਆਨ ਨਹੀਂ ਹੈ। ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਲਗਾਤਾਰ ਇਲਾਕੇ ਦੀਆਂ ਸਮੱਸਿਆਵਾਂ ਸੰਬੰਧੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਪਰ ਵਿਭਾਗ ਕੋਈ ਕਾਰਵਾਈ ਨਹੀਂ ਕਰ ਰਿਹਾ। ਅਨਗੜ੍ਹ ਇਲਾਕੇ ਦੇ ਬਰਸਾਤੀ ਨਾਲੇ ਦੇ ਬੁਰੇ ਹਾਲ ਹਨ, ਨਾ ਤਾਂ ਉਸ ਦੀ ਸਫਾਈ ਕਰਵਾਈ ਗਈ ਅਤੇ ਨਾ ਹੀ ਉਸ ਦੀ ਮੁਰੰਮਤ ਕਰਵਾਈ ਜਾ ਰਹੀ ਹੈ। ਨਾਲੇ ਦਾ ਪੁਲ ਟੁੱਟਦਾ ਜਾ ਰਿਹਾ ਹੈ। ਨਾਲੇ ਦੇ ਕਿਨਾਰੇ ਟੁੱਟੇ ਹੋਣ ਕਾਰਨ ਆਏ ਦਿਨ ਹਾਦਸੇ ਹੋ ਰਹੇ ਹਨ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਅਸ਼ੋਕ ਸਿੰਘ ਲੱਦੜ ਨੇ ਇੱਕ ਵਾਰ ਫਿਰ ਨਿਗਮ ਕਮਿਸ਼ਨਰ ਤੋਂ ਮੰਗ ਕੀਤੀ ਹੈ ਕਿ ਇਸ ਪੁਲ ਨੂੰ ਠੀਕ ਕੀਤਾ ਜਾਵੇ ਤਾਂ ਜੋ ਹਾਦਸਿਆਂ ਤੋਂ ਬਚਿਆ ਜਾ ਸਕੇ।
ਤੇ ਮੈਂ ਹੁਣ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ ਵਾਂ ਕਿ ਕਮਿਸ਼ਨਰ ਸਾਹਿਬ, ਆਹ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਆਹ ਪੁਲ ਹੈ ਜਿਹੜਾ, ਇਹਦੀ ਟ੍ਰੈਫਿਕ ਵੀ ਮੈਂ ਤੁਹਾਨੂੰ ਦਿਖਾਉਣਾ ਕਿ ਕਿੰਨੀ ਟ੍ਰੈਫਿਕ ਹੈ। ਔਰ ਇਹ ਪੁਲ ਹੈ ਜਿਹੜਾ ਆ, ਮਤਲਬ ਰੰਗ ਨਹੀਂ ਹੋਇਆ। ਇਹ ਜਦੋਂ ਬਣਿਆ ਸੀ ਨਾ 5-7 ਸਾਲ ਪਹਿਲੋਂ, ਉਦੋਂ ਪੇਂਟ ਹੋਇਆ ਸੀ ਇੱਕ ਵਾਰ, ਉਸ ਤੋਂ ਬਾਅਦ ਕਿਸੇ ਨੇ ਕੀਤਾ ਨਹੀਂ ਆ। ਤੇ ਪੁਲਿਸ ਸਾਹਿਬ, ਤੁਸੀਂ ਹੁਣ ਤੁਹਾਡੀ ਕਮਾਂਡ ਆ, ਤੁਹਾਨੂੰ ਸਤਿਗੁਰ ਨੇ ਡਿਊਟੀ ਦਿੱਤੀ ਆ, ਤੇ ਆਹ ਕਿਰਪਾ ਕਰੋ ਤੇ ਆਹ ਇੱਕ ਕੋਨੇ ਟੁੱਟੇ ਨੇ ਇਹਦੇ, ਆਹ ਸਾਹਮਣੇ ਆਹ ਕੋਨਾ ਟੁੱਟਾ ਵਾ, ਸਿੱਧੀ ਗੱਡੀ ਜਾ ਵੜਦੀ ਆ। ਸਵੇਰਾ ਹੁੰਦਾ ਤੇ ਹੋਰ ਜ਼ਿਆਦਾ ਹੋਣੀ, ਸਵੇਰੇ ਗੱਡੀਆਂ ਲੰਘਦੀਆਂ ਬੜੀ ਸਪੀਡ ਨਾਲ ਇਧਰੋਂ ਪਤਾਪੁਰੋਂ ਸਬਜ਼ੀ ਲੈ ਕੇ, ਤੇ ਟਰਾਲੀਆਂ ਵੀ ਜਾਂਦੀਆਂ ਨੇ ਤੇ ਰੇਹੜੀਆਂ ਤੇ ਵੀ ਜਾਂਦੇ ਨੇ ਤੇ ਸਪੀਡ ਨਾਲ ਜਾਂਦੇ ਨੇ ਤੇ ਪੁਲ ਨਜ਼ਰ ਨਹੀਂ ਆਉਂਦਾ। ਉਹਦੇ ਕਰਕੇ ਅਕਸਰ ਕੋਈ ਨਾ ਕੋਈ ਹਾਦਸਾ ਹੋ ਜਾਂਦਾ। ਤੇ ਇਹ ਪੁਲ ਰੰਗ ਰੁੰਗ ਹੋ ਜੇ ਥੋੜਾ, ਆ ਖੰਭਿਆਂ ਨੂੰ ਵੀ ਹੋ ਜੇ ਤਾਂ ਕਿ ਨਜ਼ਰ ਆਵੇ।
ਮੇਰੇ ਕੋਲ ਬੇਨਤੀ ਵੀ ਚਲੋ ਲੋਕੀ ਰਾਤ ਨੂੰ ਰਹੇ ਮਾੜਾ ਵੀ ਡਿੱਗ ਡੁੱਗ ਪੈਂਦਾ ਕਿਸੇ ਕੋਲ, ਤਾਂ ਬੇਨਤੀ ਕਰਾ ਦਿਓ ਕੰਮ ਤੇ ਜਰਾ ਆਮ ਤਾਂ ਧੁੰਦ ਧੁੰਦ ਪਈ, ਧੁੰਦ ਬੰਦਾ ਡਿੱਗ ਸਕਦਾ ਨਾਲੇ 'ਚ ਹੀ, ਲਾਗੇ ਨਾਲਾ ਬਿਲਕੁਲ। ਤੇ ਲੋਕੀ ਰਾਤ ਨੂੰ ਟ੍ਰੈਫਿਕ ਬੜੀ ਜ਼ੋਰ ਨਾਲ ਆਉਂਦੀ ਆ, ਉਹ ਸਕੂਟਰ ਸਾਈਕਲ ਵਾਲਾ ਵੇਖਦਾ ਨਹੀਂ ਗਰੀਬ ਬੰਦੇ ਨੂੰ, ਉਹ 'ਚ ਮਾਰ ਗਾਂਹ ਜਾਂਦੀ, ਮੁੜ ਕੇ ਕੰਧਾਂ ਕੰਧ ਸਾਈਡ ਤੋਂ ਕਰ ਮਾੜੇ ਮਾੜੀਆਂ ਤੇ ਸਹੀ ਬਣ ਜੇ।
ਨਾਲੇ ਵੇਖੋ।
ਜੋ ਵੀ ਬੇਨਤੀਆਂ ਕੀਤੀਆਂ ਪ੍ਰਧਾਨ ਸਾਹਿਬ ਬਿਲਕੁਲ ਠੀਕ ਕਰ ਰਹੇ ਆ। ਇਹਨਾਂ ਦੀ ਬੇਨਤੀ ਜਿਹੜੀ ਆ ਮੰਨੀ ਜਾਵੇ ਤੇ ਪੁਲ ਜਿਹੜਾ ਬਣਾਇਆ ਜਾਵੇ, ਕਿਸੇ ਨੂੰ ਮੁਸ਼ਕਲ ਨਾ ਆਵੇ।
ਸ਼ਹਿਰ ਵਿੱਚ ਕਈ ਐਸੇ ਵਿਕਾਸ ਕਾਰਜ ਨੇ ਜੋ ਅਧੂਰੇ ਪਏ ਹੋਏ ਨੇ, ਕਈ ਪੁਰਾਣੇ ਲਟਕਦੇ ਆ ਰਹੇ ਨੇ ਤੇ ਕਈ ਜਿਹੜੇ ਸ਼ੁਰੂ ਕੀਤੇ ਹੋਏ ਨੇ ਉਹੀ ਪੂਰੇ ਨਹੀਂ ਹੋ ਰਹੇ। ਵਾਰਡ ਨੰਬਰ 71 ਦੇ ਵਿਖੇ ਇੱਕ ਗੰਦੇ ਨਾਲੇ ਦੇ ਜਿਹੜੇ ਕਿਨਾਰੇ ਨੇ, ਜਿਹੜਾ ਪੁਲ ਹੈ ਉਹ ਬਹੁਤ ਹੀ ਡੈਮੇਜ ਹੋ ਚੁੱਕਾ ਹੈ, ਜਿੱਥੇ ਲਗਾਤਾਰ ਹਾਦਸੇ ਹੋ ਰਹੇ ਨੇ।
ਸੋ ਸਮਾਜ ਸੇਵਕ ਅਸ਼ੋਕ ਸਿੰਘ ਲੱਦੜ ਵੱਲੋਂ ਨਗਰ ਨਿਗਮ ਨੂੰ ਅਪੀਲ ਕੀਤੀ ਗਈ ਹੈ ਕਿ ਇਹਨਾਂ ਹਾਦਸਿਆਂ ਤੋਂ ਬਚਣ ਦੇ ਲਈ ਇਸ ਪੁਲ ਨੂੰ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਸਰਹੱਦ ਤੇ ਵਧਦੀ ਡਰੋਨ ਦੇ ਨਾਲ ਤਸਕਰੀ ਨੂੰ ਲੈ ਕੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਰੱਖਿਆ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਕੀਤੀ। ਮੀਟਿੰਗ ਦੌਰਾਨ ਜਿੱਥੇ ਉਹਨਾਂ ਨੂੰ ਸਰਹੱਦ ਤੇ ਸਥਿਤੀ ਬਾਰੇ ਜਾਣੂ ਕਰਵਾਇਆ, ਉੱਥੇ ਹੀ ਉਹਨਾਂ ਨੇ ਡਰੋਨ ਵਿਰੋਧੀ ਪ੍ਰਣਾਲੀ ਨੂੰ ਜਲਦ ਤੋਂ ਜਲਦ ਲਾਗੂ ਕਰਨ ਅਤੇ ਵਿਸ਼ੇਸ਼ ਪੈਕੇਜ ਦੇਣ ਦੀ ਮੰਗ ਵੀ ਕੀਤੀ। ਪੀਓ ਸਟਾਫ ਅੰਮ੍ਰਿਤਸਰ ਸਿਟੀ ਵੱਲੋਂ ਸਨੈਚਿੰਗ ਦੇ ਮਾਮਲੇ ਵਿੱਚ ਇੱਕ ਭਗੌੜੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਪੀਓ ਸਟਾਫ ਇੰਚਾਰਜ ਏਐਸਆਈ ਹਰੀਸ਼ ਕੁਮਾਰ ਨੇ ਜਾਣਕਾਰੀ ਸਾਂਝੀ ਕੀਤੀ।
ਜਿਹੜੇ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਜਿਹੜਾ ਪਹਿਲਾ ਪੀਓ ਉਹ ਹੈਗਾ ਜਸਵਿੰਦਰ ਸਿੰਘ ਇਲੀਅਸ ਸੰਨੀ, son of Satnam Singh, RO ਸ਼ਹੀਦ ਊਧਮ ਸਿੰਘ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ। ਜਿਹੜਾ ਦੂਸਰਾ ਪੀਓ ਹੈ, ਉਹਦਾ ਨਾਮ ਹੈਗਾ ਜੀ ਗੁਰਪ੍ਰੀਤ ਸਿੰਘ ਇਲੀਅਸ ਲਵ, son of Jaswinder Singh, RO ਸ਼ਹੀਦ ਊਧਮ ਸਿੰਘ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ।
ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਨੂੰ ਤੰਬਾਕੂ ਮੁਕਤ ਕਰਨ ਅਤੇ ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਨ ਲਈ ਮੁਹਿੰਮ ਚਲਾਈ ਜਾ ਰਹੀ ਹੈ। ਇਸੇ ਤਹਿਤ ਡੀਡੀਐਚਓ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਹੇਠ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ। ਇਸ ਮੌਕੇ ਤੇ ਕਾਰਵਾਈ ਕਰਦਿਆਂ ਹੋਇਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਤੰਬਾਕੂ ਵਿਕਰੇਤਾਵਾਂ ਦੀ ਜਾਂਚ ਕੀਤੀ ਗਈ, ਜਿਸ ਦੌਰਾਨ 13 ਦੁਕਾਨਦਾਰਾਂ ਅਤੇ ਪਬਲਿਕ ਪਲੇਸ ਤੇ ਸਿਗਰਟ ਪੀਣ ਵਾਲੇ 5 ਲੋਕਾਂ ਦੇ ਮੌਕੇ ਤੇ ਚਲਾਨ ਕੱਟੇ ਗਏ। ਇਸ ਮੌਕੇ ਜ਼ਿਲ੍ਹਾ ਐਮਈਆਈਓ ਅਮਰਦੀਪ ਸਿੰਘ, ਡਾਕਟਰ ਸ਼ਬਨਮਦੀਪ ਕੌਰ, ਐਸਆਈ ਪਰਮਜੀਤ ਸਿੰਘ, ਰਾਜਿੰਦਰ ਸਿੰਘ, ਰਾਜੇਸ਼ ਕੁਮਾਰ, ਰਸ਼ਪਾਲ ਸਿੰਘ ਅਤੇ ਸਹਾਇਕ ਸਟਾਫ ਸ਼ਾਮਿਲ ਸਨ।
ਤੇ ਅੱਜ ਅਸੀਂ ਆਪਣੀ ਸਾਰੀ ਟੀਮ ਲੈ ਕੇ ਇੱਥੇ ਲਿੰਕ ਰੋਡ ਤੇ ਛਾਪੇ ਮਾਰੇ ਹੈ ਕੋਟਪਾ ਐਕਟ ਦੇ ਅਧੀਨ। ਤੇ ਅਸੀਂ ਜਿਹੜੀਆਂ ਵੀ ਇੱਥੇ ਜਿਹੜਾ ਹੁਣੇ ਅਸੀਂ ਇੱਕ ਜਿਹੜਾ ਖੋਖੇ ਤੇ ਛਾਪਾ ਮਾਰਿਆ, ਜਿੰਨੀਆਂ ਉਹ ਖੁੱਲੀਆਂ ਡੱਬੀਆਂ ਅਤੇ ਜਿੰਨੇ ਇੰਪੋਰਟਡ ਸਿਗਰਟਸ ਹੈ, ਉਹਨਾਂ ਨੂੰ ਜ਼ਬਤ ਕੀਤਾ ਤੇ ਡਿਸਟਰੋਏ ਕੀਤਾ ਔਰ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਮੌਕੇ ਤੇ ਚਲਾਨ ਵੀ ਕੱਟੇ ਹੈ। ਤੇ ਕਿਉਂਕਿ ਇਹ ਇੱਕ ਪਬਲਿਕ ਪਲੇਸ ਹੈ, ਸਟੇਸ਼ਨ ਦੇ ਸਾਹਮਣੇ ਹੈ, ਬਹੁਤ ਜ਼ਿਆਦਾ ਪਬਲਿਕ ਇੱਥੇ ਆਂਦੀ ਹੈ, ਸੋ ਖੁੱਲੀਆਂ ਸਿਗਰਟਾਂ ਵਿਕਦੀਆਂ ਹੈ, ਜਿਹੜੀਆਂ ਕਿ ਅਸੀਂ ਮਨਾ ਵੀ ਕੀਤੀਆਂ, ਜ਼ਬਤ ਵੀ ਕੀਤੀਆਂ ਤੇ ਇਹਦਾ ਚਲਾਨ ਵੀ ਕੀਤਾ। ਬਿਲਕੁਲ ਜੀ, ਇਹ ਸਭ ਤੋਂ ਸਾਡਾ ਪਹਿਲਾ ਪੁਆਇੰਟ ਹੁੰਦਾ ਕਿ ਜਿਹੜੀਆਂ 18 ਸਾਲ ਤੋਂ ਘੱਟ ਨੂੰ ਸਿਗਰਟਾਂ ਨਹੀਂ ਵੇਚੀਆਂ ਜਾ ਸਕਦੀਆਂ। ਇਹ ਇੱਕ ਜਿਹੜਾ ਬੋਰਡ ਲੱਗਿਆ ਹੋਣਾ ਚਾਹੀਦਾ ਸਭ ਤੋਂ ਪਹਿਲਾਂ, ਤੇ ਉਹਦੀ ਚੈਕਿੰਗ ਹੁੰਦੀ ਹੈ ਤੇ ਚਲਾਨ ਹੁੰਦਾ ਜੇ ਨਹੀਂ ਲੱਗਿਆ। ਤੇ ਸੈਕੰਡਲੀ, ਜਿਹੜੀਆਂ ਸਿਗਰਟਸ ਤੇ ਪਿਕਟੋਰੀਅਲ ਵਾਰਨਿੰਗਸ ਨਹੀਂ ਹੁੰਦੀਆਂ, ਜਿਹੜੀਆਂ ਡੱਬੀਆਂ ਇੰਪੋਰਟਡ ਸਿਗਰਟ ਜਿਹਨਾਂ ਨੂੰ ਕਹਿੰਦੇ ਆ, ਉਹ ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਜ਼ਬਤ ਕਰਦੇ ਹਾਂ, because pictorial warning ਇੱਕ ਮੈਂਡੇਟਰੀ ਹੈ, ਹਰ ਡੱਬੀ ਤੇ ਹੋਣਾ ਉਹ ਮੈਂਡੇਟਰੀ ਹੈ। ਜਿਨ੍ਹਾਂ ਤੇ ਨਹੀਂ ਹੁੰਦੀ, ਉਹ ਸਭ ਤੋਂ ਪਹਿਲਾਂ ਉਹਦਾ ਚਲਾਨ ਕੀਤਾ ਜਾਂਦਾ।
ਕੋਟਪਾ ਐਕਟ ਨੂੰ ਸਖਤੀ ਨਾਲ ਲਾਗੂ ਕਰਵਾਉਣ ਦੇ ਲਈ ਅੰਮ੍ਰਿਤਸਰ ਸਿਹਤ ਵਿਭਾਗ ਦੀ ਟੀਮ ਵੱਲੋਂ ਡੀਡੀਐਚਓ ਡਾਕਟਰ ਜਗਨਜੋਤ ਕੌਰ ਦੀ ਅਗਵਾਈ ਦੇ ਹੇਠ ਸ਼ਹਿਰ ਭਰ ਦੇ ਵਿੱਚ ਜਿਹੜੇ ਤੰਬਾਕੂ ਵਿਕਰੇਤਾ ਨੇ, ਉਹਨਾਂ ਦੇ ਚਲਾਨ ਕੀਤੇ ਗਏ ਨੇ ਤੇ ਨਾਲ ਹੀ ਭਵਿੱਖ ਦੇ ਵਿੱਚ ਵੀ ਸਖਤੀ ਨਾਲ ਉਹਨਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਲੋਕ ਤੰਬਾਕੂ ਦੇ ਜਿਹੜੇ ਵਿਕਰੇਤਾ ਨੇ, ਅਗਰ ਇਸ ਤਰ੍ਹਾਂ ਕਰਦੇ ਨੇ ਤਾਂ ਉਹਨਾਂ ਦੇ ਚਲਾਨ ਕੀਤੇ ਜਾਣਗੇ ਤੇ ਕਾਨੂੰਨੀ ਕਾਰਵਾਈ ਵੀ ਉਹਨਾਂ ਤੇ ਕੀਤੀ ਜਾਏਗੀ। ਕੈਮਰਾਮੈਨ ਅਜੇ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
Fastway ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਇਲਾਕਾ ਗੁੱਜਰਪੁਰਾ ਵਾਰਡ ਨੰਬਰ 65 ਵਿਖੇ ਨਸ਼ਿਆਂ ਦੀ ਰੋਕਥਾਮ ਲਈ ਥਾਣਾ ਸੀ ਡਿਵੀਜ਼ਨ ਵੱਲੋਂ ਸਮਾਜ ਸੇਵਕ ਮੇਜਰ ਸਿੰਘ ਅਤੇ ਬਾਬਾ ਸ਼ੀਰਾ ਦੀ ਅਗਵਾਈ ਹੇਠ ਪੁਲਿਸ ਪਬਲਿਕ ਮੀਟਿੰਗ ਕੀਤੀ ਗਈ। ਇਸ ਮੌਕੇ ਏਸੀਪੀ ਪ੍ਰਵੇਸ਼ ਚੋਪੜਾ ਅਤੇ ਐਸਐਚਓ ਨੀਰਜ ਕੁਮਾਰ ਨੇ ਇਲਾਕਾ ਵਾਸੀਆਂ ਨੂੰ ਸੰਬੋਧਿਤ ਕੀਤਾ। ਅਮਰੀਕ ਸਿੰਘ, ਜਸਪਾਲ ਸਿੰਘ, ਦੀਪ ਸਿੰਘ, ਬੰਟੀ ਪਹਿਲਵਾਨ ਵੀ ਮੌਜੂਦ ਸਨ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਸ਼੍ਰੀ ਦੁਰਗਿਆਣਾ ਤੀਰਥ ਵਿਖੇ ਮਨਾਇਆ ਗਿਆ ਅੰਨਕੂਟ ਮਹੋਤਸਵ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸ਼੍ਰੀ ਰਾਮ ਸੇਵਾ ਪਰਿਵਾਰ ਵੱਲੋਂ ਬੜਾ ਹਨੂਮਾਨ ਮੰਦਿਰ ਵਿਖੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਸਹਿਯੋਗ ਨਾਲ 14ਵਾਂ ਛੱਪਨ ਭੋਗ ਮਹੋਤਸਵ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ, ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਾਕੇਸ਼ ਸ਼ਰਮਾ, ਅਨਿਲ ਬਰਮਾਨੀ, ਰਾਕੇਸ਼ ਕੁਮਾਰ, ਰਾਜੇਸ਼ ਬੰਟੂ ਅਤੇ ਰਵੀ ਭੂਸ਼ਣ ਸਮੇਤ ਸੰਗਤਾਂ ਮੌਜੂਦ ਸਨ।
ये 14वां कार्यक्रम कर रहे हैं। इसमें अन्नकूट भी है और सबको पता है, अन्नकूट से पहले श्री गिरिराज जी का पूजन होता है, वो भी सपरिवार धूमधाम से भक्तों सहित कर दिया गया है। अन्नकूट का अर्थ ही है अन्न का भंडार, यानी जैसे भगवान कृष्ण माता यशोदा से कढ़ी चावल भी लेके जाते थे तो वो सबको बांट के खाते थे। कूट का मतलब भंडार और भंडारा मतलब बांट दो, गरीब खाए, अमीर खाए, जिसका पेट में अन्न नहीं है वो खाए। और भगवान कृष्ण जी ने जब गिरिराज पर्वत को उंगली पर उठाया था ब्रजवासियों की रक्षा के लिए, तो उनके लिए धन, धान्य, अन्न, भोजन का स्वयं प्रबंध किया था। ये उसी परंपरा को आगे बढ़ाते हुए अन्नकूट का कार्यक्रम मंदिर में हो रहा है।
ਅੱਜ ਸ਼੍ਰੀ ਰਾਮ ਸੇਵਾ ਪਰਿਵਾਰ ਵੱਲੋਂ ਜਿਹੜਾ ਹਨੂੰਮਾਨ ਉਤਸਵ ਅੱਜ 3 ਦਸੰਬਰ ਮੰਗਲਵਾਰ ਨੂੰ ਮਨਾਇਆ ਜਾ ਰਿਹਾ। ਹਨੂੰਮਾਨ ਸੇਵਾ ਪਰਿਵਾਰ ਦੇ ਸਾਰੇ ਮੈਂਬਰ ਬਹੁਤ ਬਹੁਤ ਮਿਹਨਤ ਕਰ ਰਹੇ ਆ, ਲਗਾਤਾਰ ਪਿਛਲੇ 3 ਦਿਨ ਤੋਂ ਪੂਰੇ ਅਭਿਆਨ 'ਚ ਲੱਗੇ ਆ।
ਸਾਲ ਬੈਕ ਦੀ ਇੱਕ ਹੋਰ ਕੰਮ ਹੈਗਾ, ਇੱਕ ਦੀ ਅਯੋਧਿਆ 'ਚ ਮੰਦਿਰ ਬਣਨ ਤੋਂ ਬਾਅਦ ਪਹਿਲਾ ਸਾਲ ਆ, ਉਹ ਪੂਰੇ 15 ਦਿਨ ਉਹ ਸਾਲਗਿਰਾ ਮਨਾਈ ਜਾਣੀ ਆ। ਉਹਦਾ ਵੀ ਉਪਲਕਸ਼ ਦੇ ਵਿੱਚ ਇਹਨਾਂ ਨੇ ਐਤਕੀਂ ਪ੍ਰੋਗਰਾਮ ਵੱਡਾ ਕਰਤਾ।
ਅੰਮ੍ਰਿਤਸਰ ਖਾਲਸਾ ਕਾਲਜ ਵਿਖੇ ਸਵਰਗਵਾਸੀ ਜੋਗਿੰਦਰ ਸਿੰਘ ਮਾਨ ਯਾਦਗਾਰ ਓਪਨ ਪੰਜਾਬ ਫੁੱਟਬਾਲ ਟੂਰਨਾਮੈਂਟ ਦਾ ਅੱਜ ਫਾਈਨਲ ਮੈਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਡਾਕਟਰ ਨਵਪ੍ਰੀਤ ਸਿੰਘ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਉਹਨਾਂ ਦੇ ਨਾਲ ਸਰਦਾਰ ਸੁਖਚੈਨ ਸਿੰਘ, ਐਕਸਾਈਜ਼ ਸਾਬਕਾ ਕਮਿਸ਼ਨਰ ਅਤੇ ਮਨਿੰਦਰ ਸਿੰਘ ਗੁਮਟਾਲਾ ਨੇ ਹਾਜ਼ਰੀ ਭਰੀ ਅਤੇ ਫਸਟ ਪ੍ਰਾਈਜ਼ 40, ਸੈਕੰਡ ਪ੍ਰਾਈਜ਼ 30,000 ਅਤੇ ਥਰਡ ਨੂੰ 3100 ਇਨਾਮ ਵਜੋਂ ਦਿੱਤਾ ਗਿਆ। ਇਸ ਮੌਕੇ ਤੇ ਪ੍ਰਧਾਨ ਮਨਿੰਦਰ ਸਿੰਘ ਅਟਾਰੀ, ਜਨਰਲ ਸੈਕਟਰੀ ਅੰਮ੍ਰਿਤਪਾਲ ਸਿੰਘ, ਸੈਕਟਰੀ ਸਰਬਜੀਤ ਸਿੰਘ ਪਿੰਕਾ, ਵਾਈਸ ਪ੍ਰਧਾਨ ਸਵਰਨ ਸਿੰਘ ਰੇਲਵੇ, ਸਤਨਾਮ ਸਿੰਘ ਸਾਬੀ, ਗੁਰਵਿੰਦਰ ਸਿੰਘ ਟਿੰਮੀ, ਦਵਿੰਦਰ ਸਿੰਘ, ਮਨਿੰਦਰ ਸਿੰਘ ਹੈਪੀ, ਭੁਪਿੰਦਰਪਾਲ ਸਿੰਘ, ਰਾਜਿੰਦਰ ਸਿੰਘ, ਚਰਨਜੀਤ ਸਿੰਘ ਲਾਡੀ, ASI Narendra Singh Tony ਸਮੇਤ ਵੱਡੀ ਗਿਣਤੀ ਵਿੱਚ ਖਿਡਾਰੀਆਂ ਨੇ ਭਾਗ ਲਿਆ।
ਇਹ ਸਵਰਗੀ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਯਾਦਗਾਰੀ ਟੂਰਨਾਮੈਂਟ ਦਾ ਇਹ 19ਵਾਂ ਟੂਰਨਾਮੈਂਟ ਸੀ। ਇੱਥੇ 12 ਕਲੱਬਸ ਨੇ ਪਾਰਟਿਸਿਪੇਟ ਕੀਤਾ ਔਰ ਪਹਿਲੀਆਂ ਜਿੰਨੇ ਵੀ ਟੂਰਨਾਮੈਂਟ ਹੋਏ ਆ, ਹਰ ਵਾਰੀ ਮੈਂ ਦੇਖਦਾ ਕਿ ਉਹਦੀ ਸਟੈਂਡਰਡ ਜਿਹੜਾ ਹੈਗਾ ਉਹ ਅਪ ਹੋ ਰਿਹਾ। ਉਹਨਾਂ ਦੀ ਕੋਚਿੰਗ, ਉਹਨਾਂ ਦਾ ਬਾਲ ਡ੍ਰਿਬਲਿੰਗ, ਉਹਨਾਂ ਦੇ ਗੋਲ ਦੀ ਜਿਹੜੀ ਹੈਗੀ ਹੈ ਪਾਸ ਕਰਨਾ ਇੱਕ ਦੂਜੇ ਨੂੰ, ਔਰ ਇੱਕ ਇਹਦੇ ਵਿੱਚ ਜਿਹੜੀ ਸਪਿਰਿਟ ਹੁੰਦੀ ਨਾ, ਜਿਹੜੀ ਗੋਲ ਕਰਨ ਦੀ ਸ਼ਾਰਪ, ਉਹ ਅੱਗੇ ਨਾਲੋਂ ਬੈਟਰ ਹੋਈ ਹੈ।
ਗੁਰੂ ਖਾਲਸਾ ਹਾਈ ਸਕੂਲ ਸ਼ਾਮਨਗਰ ਦੇ ਪ੍ਰਧਾਨ ਭਗਵੰਤਪਾਲ ਸਿੰਘ ਸੱਚਰ ਨੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਕਰਵਾਏ ਜਾਂਦੇ ਧਾਰਮਿਕ ਇਮਤਿਹਾਨਾਂ ਵਿੱਚੋਂ ਅਵਲ ਗੁਰੂ ਖਾਲਸਾ ਹਾਈ ਸਕੂਲ ਦੇ ਬੱਚਿਆਂ ਨੂੰ ਸਰਟੀਫਿਕੇਟ ਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ। ਉਹਨਾਂ ਦੇ ਨਾਲ ਜੋਗਾ ਸਿੰਘ ਸਰਕਲ ਇੰਚਾਰਜ, ਸਾਬਕਾ ਚੇਅਰਮੈਨ ਬਲਵਿੰਦਰ ਸਿੰਘ ਮਰੜੀ, ਸਰਪੰਚ ਬਿਕਰਮਜੀਤ ਸਿੰਘ ਸਮੇਤ ਮੈਂਬਰ ਮੌਜੂਦ ਸਨ। ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਸ਼੍ਰੀ ਰਾਮਚਰਿਤ ਮਾਨਸ ਮਹੀਨੇ ਦੇ ਪਾਰਾਇਣ ਪਾਠ ਦਾ ਆਯੋਜਨ 11 ਨਵੰਬਰ ਤੋਂ 8 ਦਸੰਬਰ ਤੱਕ ਸਵੇਰੇ 8:30 ਤੋਂ 10:30 ਵਜੇ ਤੱਕ ਮੰਦਿਰ ਮਾਤਾ ਲਾਲ ਭਵਨ ਮਾਡਲ ਟਾਊਨ ਵਿਖੇ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਕਰਵਾਏ ਜਾ ਰਹੇ ਹਨ। ਫਾਸਟਵੇ ਦੇ ਚੈਨਲ ਨੰਬਰ 242 ਤੇ ਸਮਾਗਮ ਦਾ ਲਾਈਵ ਪ੍ਰਸਾਰਣ ਕੀਤਾ ਜਾ ਰਿਹਾ ਹੈ। 3 ਦਸੰਬਰ ਵਿਸ਼ਵ ਵਿਕਲਾਂਗਤਾ ਦਿਵਸ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਸਾਕਸ਼ੀ ਸਹਾਨੀ ਨੇ ਪਹਿਲ ਸਰਕਾਰੀ ਰਿਸੋਰਸ ਸੈਂਟਰ ਕਰਮਪੁਰਾ ਵਿਖੇ ਪਹੁੰਚ ਕੇ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨਾਲ ਇਹ ਅੰਤਰਰਾਸ਼ਟਰੀ ਦਿਵਸ ਮਨਾਇਆ। ਇਸ ਮੌਕੇ ਉਹਨਾਂ ਪਹਿਲ ਸੈਂਟਰ ਵਿੱਚ ਆ ਰਹੇ 138 ਵਿਸ਼ੇਸ਼ ਜ਼ਰੂਰਤਾਂ ਵਾਲੇ ਵਿਦਿਆਰਥੀਆਂ ਨਾਲ ਮੁਲਾਕਾਤ ਕੀਤੀ ਅਤੇ ਬੱਚਿਆਂ ਪ੍ਰਤੀ ਪਹਿਲ ਸੈਂਟਰ ਦੇ ਕਰਮਚਾਰੀਆਂ ਵੱਲੋਂ ਕੀਤੀਆਂ ਜਾ ਰਹੀਆਂ ਸੇਵਾਵਾਂ ਦੀ ਸ਼ਲਾਘਾ ਵੀ ਕੀਤੀ। ਭਗਵਾਨ ਵਾਲਮੀਕੀ ਮਜ਼੍ਹਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ ਦੀ ਅਗਵਾਈ ਹੇਠ ਮੀਰਾਕੋਟ ਚੌਂਕ ਏਅਰਪੋਰਟ ਰੋਡ ਵਿਖੇ ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਰੋਡ ਜਾਮ ਕਰਦਿਆਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਅਤੇ ਆਖਿਆ ਕਿ ਉਹਨਾਂ ਦੀਆਂ ਮੰਗਾਂ ਪਹਿਲ ਦੇ ਆਧਾਰ ਤੇ ਮੰਨੀਆਂ ਜਾਣ, ਨਹੀਂ ਤਾਂ ਉਹ ਸੰਘਰਸ਼ ਤੇਜ਼ ਕੀਤਾ ਜਾਵੇਗਾ। ਇਸ ਮੌਕੇ ਨਛੱਤਰਨਾਥ ਸ਼ੇਰਗਿੱਲ ਸਮੇਤ ਵੱਡੀ ਗਿਣਤੀ ਵਿੱਚ ਜਥੇਬੰਦੀਆਂ ਦੇ ਆਗੂ ਮੌਜੂਦ ਸਨ।
ਜੋ ਇਹਨਾਂ ਨੇ ਪਹਿਲੇ ਪ੍ਰਚਾਰ ਕੀਤਾ ਆ, ਸਾਡਾ ਵਾਲਮੀਕੀ ਭਾਈਚਾਰਾ ਸਾਰਾ ਸੰਤਾਂ ਦੇ ਨਾਲ ਆ। ਦੇਖੋ, ਇਹ ਜਿੰਨੇ ਵੀ ਸਾਡਾ ਸਮਾਜ ਆ, ਉਹ ਡਾਕਟਰ ਭੀਮ ਰਾਓ ਅੰਬੇਦਕਰ ਦਿੱਤੇ ਸੰਵਿਧਾਨ ਦੇ ਨਾਲ ਹੀ ਆਪਣੇ ਸਮਾਜ ਨੂੰ ਹੱਕ ਹਕੂਕ ਦਿਵਾਉਣ ਵਾਸਤੇ ਅਸੀਂ ਗਲ 'ਚ ਮਾਲਾ ਤੇ ਸੰਸਥਾਵਾਂ ਬਣਾਈਆਂ। ਜੇ ਅਸੀਂ ਆਪਣੇ ਸਮਾਜ ਨੂੰ ਹੱਕ ਨਹੀਂ ਦਵਾ ਸਕਦੇ, ਸਾਡਾ ਸੰਸਥਾ ਬਣਾਉਣ ਦਾ ਕੋਈ ਫਾਇਦਾ ਨਹੀਂ ਆ। ਅਸੀਂ ਪ੍ਰਸ਼ਾਸਨ ਅੱਗੇ ਪਰਸਨਲ ਬੇਨਤੀ ਕਰਦੇ ਹਾਂ ਕਿ ਜਿਹੜੇ ਸੰਤਾਂ ਨੇ ਆਪਾਂ ਨੂੰ ਬਣਦੀ ਕਾਰਵਾਈ ਵਾਸਤੇ ਲੈਟਰ ਦਿੱਤੀ ਆ ਜਾਂ ਉਹਦਾ ਆਪਣਾ ਐਫੀਡੇਵਿਟ ਦਿੱਤਾ ਆ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ।
ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ ਸਿਵਲ ਸਰਜਨ Amritsar ਡਾਕਟਰ ਕਿਰਨਦੀਪ ਕੌਰ ਦੀ ਪ੍ਰਧਾਨਗੀ ਹੇਠ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ ਵੱਲੋਂ ਦਫ਼ਤਰ ਸਿਵਲ ਸਰਜਨ ਅੰਮ੍ਰਿਤਸਰ ਵਿਖੇ ਸਮੂਹ ਨਰਸਿੰਗ ਕਾਲਜਾਂ ਦੇ ਪ੍ਰਿੰਸੀਪਲ ਅਤੇ ਨੁਮਾਇੰਦਿਆਂ ਨਾਲ ਇੱਕ ਅਹਿਮ ਮੀਟਿੰਗ ਕੀਤੀ ਗਈ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਤਹਿਤ ਸੜਕ ਨਿਰਮਾਣ ਦਾ ਰੱਖਿਆ ਨੀਂਹ ਪੱਥਰ। ਰੰਜਿਸ਼ ਤਹਿਤ ਗੋਲੀਆਂ ਚਲਾਉਣ ਵਾਲੇ ਥਾਣਾ ਸਦਰ ਪੁਲਿਸ ਨੇ ਕੀਤੇ ਕਾਬੂ। Fastway ਨੈਟ ਪਲੱਸ ਦੀ ਚੜ੍ਹਦੀ ਕਲਾ ਲਈ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਕੀਤੀ ਗਈ ਅਰਦਾਸ ਬੇਨਤੀ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।